ਇੱਕ ਪਾਸੇ ਸ਼ਹੀਦੀ ਦਿਹਾੜੇ ਦੇ ਦਿਨ ਚੱਲਦੇ ਪਏ ਨੇ ਤੇ ਦੂਜੇ ਪਾਸੇ ਤੁਹਾਡੇ ਵੱਲੋਂ ਚੀਫ ਖਾਲਸਾ ਦੀਵਾਨ ਦੇ ਉੱਪਰ ਸੰਗੀਨ ਦੋਸ਼ ਲਗਾਏ ਗਏ ਨੇ ਕਿ ਸ਼ਹੀਦੀ ਦਿਹਾੜੇ ਮੌਕੇ ਇਹਨਾਂ ਦੇ ਵੱਲੋਂ ਸਿੱਖ ਭਾਵਨਾਵਾਂ ਨੂੰ ਭੜਕਾਇਆ ਗਿਆ ਹੈ, ਤੇ ਆਖਰ ਦੇ ਵਿੱਚ ਪੂਰਾ ਮਸਲਾ ਕੀ ਹੈ ਜੀ?
ਦੇਖੋ, ਚੀਫ ਖਾਲਸਾ ਦੀਵਾਨ ਮੈਂ ਸੰਖੇਪ ਵਿੱਚ ਦੱਸ ਦਿਆਂ ਕਿ ਇੱਕ ਧਾਰਮਿਕ ਅਤੇ ਵਿੱਦਿਅਕ ਸੰਸਥਾ ਹੈ, ਜਿਹਦੇ ਵਿੱਚ ਕਿ ਵੱਖ-ਵੱਖ ਸਕੂਲਾਂ ਦੇ ਵਿੱਚ ਇਹਨਾਂ ਦੇ ਲਗਭਗ ਚਾਲੀ ਬਤਾਲੀ ਹਜ਼ਾਰ ਸਿੱਖ ਵਿਦਿਆਰਥੀ ਪੜ੍ਹਦੇ ਪਏ ਨੇ। ਹੋਰ ਚੀਫ ਖਾਲਸਾ ਦੀਵਾਨ ਉੱਨੀ ਸੌ ਚਾਰ ਦੇ ਵਿੱਚ ਭਾਈ ਵੀਰ ਸਿੰਘ ਹੋਰੀ, ਜਿਨ੍ਹਾਂ ਨੇ ਕਿ ਇਹ ਆਪਣੇ ਸਾਥੀਆਂ ਨਾਲ ਰਲ ਕੇ ਇਹਦੀ ਸਥਾਪਨਾ ਕੀਤੀ ਸੀਗੀ। ਹੋਰ ਇਹਦੇ ਜਿਹੜੇ ਸੰਵਿਧਾਨ ਦੇ ਮੁਤਾਬਕ ਇਹਦੇ ਜਿਹੜੇ ਮੁੱਖ ਮੰਤਵ ਨੇ, ਉਹ ਵਿੱਦਿਆ ਅਤੇ ਧਰਮ ਦਾ ਪ੍ਰਚਾਰ ਅਤੇ ਖਾਲਸਾ ਪੰਥ ਨੂੰ ਸਮਰਪਿਤ ਹੋ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ, ਉਪਦੇਸ਼ ਵਾਸਤੇ ਇਹ ਸੰਸਥਾ ਬਣੀ ਸੀਗੀ। ਉਹ ਜਿਹਦੇ ਵਿੱਚ ਕਿ ਨਾਲ ਦੇ ਨਾਲ ਜਿਹੜਾ ਹੈ ਕਿ ਮਾਨਵਤਾ ਦੀ ਸੇਵਾ ਕਰਨੀ ਵੀ ਇਹਦਾ ਮੰਤਵ ਦਾ ਵਿੱਚ ਆਉਂਦਾ ਹੈ। ਸੋ ਚੀਫ ਖਾਲਸਾ ਦੀਵਾਨ ਜਿਹੜਾ ਹੈ, ਉਸ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਲੁਧਿਆਣੇ ਦੇ ਸਕੂਲ ਦੀ ਬ੍ਰਾਂਚ ਦੇ ਵਿੱਚ, ਜਿਹੜਾ ਦੁੱਗਰੀ ਵਿਖੇ ਸਕੂਲ ਹੈਗਾ ਹੈ, ਉੱਥੇ ਇਹਨਾਂ ਨੇ ਐਨੂਅਲ ਫੰਕਸ਼ਨ ਕੀਤਾ। ਔਰ ਸਤਾਰਾਂ ਦਸੰਬਰ ਵਾਲੇ ਦਿਨ ਪੂਰਾ ਸਿੱਖ ਜਗਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਸੀਗਾ। ਔਰ ਉਸ ਸਕੂਲ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈ ਚੀਫ ਖਾਲਸਾ ਦੀਵਾਨ ਨੇ ਇੱਕ ਆਪਣਾ ਐਨੂਅਲ ਫੰਕਸ਼ਨ ਉੱਥੇ ਰੱਖਿਆ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ। ਔਰ ਉਸ ਫੰਕਸ਼ਨ ਦੇ ਵਿੱਚ ਨੱਚਣਾ, ਗਾਣਾ ਤੇ ਹੋਰ ਕਈ ਪ੍ਰਕਾਰ ਦੇ ਜਿਹੜਾ ਸੀਗਾ, ਜਿਹੜੀ ਕਿ ਚੀਜ਼ਾਂ ਸ਼ਹੀਦੀ ਦਿਹਾੜੇ ਦੇ ਦਿਹਾੜੇ ਦੇ ਦੌਰਾਨ ਵਿਵਰਜਿਤ ਹੁੰਦੀਆਂ ਨੇ, ਜਿਹੜੀਆਂ ਕਿ ਜਿਹਦਾ ਕਿ ਸ਼ਹੀਦੀ ਦਿਹਾੜੇ ਨਾਲ ਕਿਸੇ ਪ੍ਰਕਾਰ ਦਾ ਵੀ ਕੋਈ ਸੰਬੰਧ ਨਹੀਂ ਹੈਗਾ ਹੈ, ਉਸ ਦੇ ਵਿੱਚ ਬੈਂਡ ਬਾਜਿਆਂ ਦੇ ਨਾਲ ਜਿਹੜੇ ਇਹਦੇ ਪ੍ਰਧਾਨ ਨੇ ਮੌਜੂਦਾ, ਉਹ ਉਹਨਾਂ ਦਾ ਨਾਮ ਹੈ ਡਾਕਟਰ ਇੰਦਰਬੀਰ ਸਿੰਘ ਨਿੱਜਰ, ਜੋ ਕਿ ਅੰਮ੍ਰਿਤਸਰ ਸਾਊਥ ਹਲਕੇ ਤੋਂ ਐਮ ਐਲ ਏ ਵੀ ਨੇ ਤੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਉਹ ਮੰਤਰੀ ਵੀ ਸੀਗੇ, ਇਸ ਵੇਲੇ ਉਹ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ। ਔਰ ਉਹਨਾਂ ਨੇ ਉੱਥੇ ਬਕਾਇਦਾ ਉਹਨਾਂ ਦਾ ਬੈਂਡ ਬਾਜਿਆਂ ਦੇ ਨਾਲ ਬਕਾਇਦਾ ਸਵਾਗਤ ਕੀਤਾ ਗਿਆ। ਹੋਰ ਇੱਥੇ ਤੱਕ ਕਿ ਉੱਥੇ ਜਿਹੜਾ ਅੰਮ੍ਰਿਤਸਰ ਦੇ ਇੱਕ ਹੋਰ ਸਕੂਲ ਦੇ ਵਿੱਚ ਇਹਨਾਂ ਨੇ ਉੱਥੇ ਭੰਗੜੇ ਪਾਏ ਨੇ, ਜਿਹੜੀਆਂ ਕਿ ਵੀਡੀਓ ਸਾਡੇ ਕੋਲ ਮੌਜੂਦ ਨੇ ਔਰ ਉਹ ਤੁਹਾਨੂੰ ਮੁਹੱਈਆ ਕੀਤੀਆਂ ਜਾ ਸਕਦੀਆਂ ਨੇ, ਕਿਸ ਪ੍ਰਕਾਰ ਦੇ ਨਾਲ ਇਹਨਾਂ ਨੂੰ ਉੱਥੇ welcome ਕੀਤਾ ਗਿਆ, ਸਰੋਪੇ ਪਾਏ ਗਏ। ਮੈਂ ਸਮਝਦਾ ਹਾਂ ਕਿ ਇਹਦੇ ਨਾਲ ਕਿ ਸਿੱਖ ਭਾਵਨਾਵਾਂ ਦਾ ਜਿਹੜਾ ਨਾ ਬਹੁਤ ਵੱਡਾ ਜਿਹੜਾ ਨਾ ਸਾਨੂੰ ਹਰਟ ਕੀਤਾ ਹੈਗਾ ਹੈ। ਹੋਰ ਜਿੱਥੇ ਕਿ ਇੱਥੇ ਅਸੀਂ ਸ਼ਹੀਦੀ ਦਿਹਾੜੇ ਦੇ ਦੌਰਾਨ ਅਸੀਂ ਗੁਰੂ ਸਾਹਿਬ ਦਾ ਮੈਸੇਜ ਜਿਹੜਾ ਹੈ ਪ੍ਰਮੋਟ ਕਰਨਾ ਹੁੰਦਾ ਹੈ, ਸਾਹਿਬਜ਼ਾਦਿਆਂ ਦਾ ਮੈਸੇਜ ਜਿਹੜਾ ਹੈ ਪ੍ਰਮੋਟ ਕਰਨਾ ਹੁੰਦਾ ਹੈ, ਦੱਸਣਾ ਹੁੰਦਾ ਹੈ, ਔਰ ਬੱਚਿਆਂ ਨੂੰ ਜਿਹੜੇ ਬਤਾਲੀ ਹਜ਼ਾਰ ਸਿੱਖ ਬੱਚੇ ਪੜ੍ਹਦੇ ਪਏ ਨੇ, ਉਹਨਾਂ ਦੇ ਸਾਹਮਣੇ ਇੱਕ ਪੇਸ਼ਕਾਰੀ ਇਸ ਪ੍ਰਕਾਰ ਨਾਲ ਕਰਨੀ ਪੈਂਦੀ ਹੈ ਕਿ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਕਿਉਂ ਦਿੱਤੀ ਸੀਗੀ। ਇਸ ਪ੍ਰਕਾਰ ਦੇ ਪ੍ਰੋਗਰਾਮ ਤਾਂ ਮੈਂ ਸਮਝਦਾ ਹਾਂ ਕਿ ਬਿਲਕੁਲ ਹੋਣੇ ਚਾਹੀਦੇ ਨੇ, ਲੇਕਿਨ ਜਿਸ ਵੇਲੇ ਇਹੋ ਜਿਹੇ ਕੋਈ ਪ੍ਰੋਗਰਾਮ ਕੀਤੇ ਜਾਂਦੇ ਨੇ ਜਿੱਥੇ ਕਿ ਸਾਡਾ ਸਿੱਖ ਵਿਰਾਸਤ ਮਨਫੀ ਹੁੰਦੀ ਹੈ ਅਤੇ ਦੂਜਾ ਨਾਚ ਗਾਣੇ ਤੇ ਭੰਗੜੇ ਪਾਣੇ ਜਿਹੜੇ ਨੇ ਉਹ ਪੇਸ਼ਕਾਰੀ ਬੱਚਿਆਂ ਸਾਹਮਣੇ ਕੀਤੀ ਜਾਂਦੀ ਹੈ।
ਹੂੰ
ਮੈਂ ਸਮਝਦਾ ਕਿ ਸਾਡੇ ਇਤਿਹਾਸ ਦੇ ਨਾਲ ਤੇ ਸਾਡੇ ਜਜ਼ਬਾਤਾਂ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾਂਦਾ ਹੈ। ਹੋਰ ਇਹ ਸਾਰਾ ਕੁਝ ਮੈਂ ਸਮਝਦਾ ਕਿ ਇਹਦੇ ਪਿੱਛੇ ਇੱਕ ਪਿਛੋਕੜ ਵੀ ਹੈ ਕਿ ਪਿਛਲੇ ਸਾਲ ਇਹਨਾਂ ਨੇ ਮਦਰ ਟਰੇਸਾ ਦਾ ਇੱਕ ਪ੍ਰੋਗਰਾਮ ਕਰਾਇਆ ਸੀਗਾ।
ਹੂੰ
ਮੈਂ ਮਦਰ ਟਰੇਸਾ ਦੇ ਉਲਟ ਨਹੀਂ ਹੈਗਾ, ਮੈਂ ਇਸ ਗੱਲ ਦੇ ਉਲਟ ਨਹੀਂ ਹੈਗਾ ਕਿ ਮਦਰ ਟਰੇਸਾ ਦਾ ਪ੍ਰੋਗਰਾਮ ਜਿਹੜਾ ਹੈ ਜਾਂ ਮੈਨੂੰ ਕੋਈ ਮਦਰ ਟਰੇਸਾ ਨਾਲ ਨਫ਼ਰਤ ਹੈ, ਲੇਕਿਨ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਸੀਗਾ ਉਸ ਵੇਲੇ ਵੀ ਵੀ ਤੁਸੀਂ ਅਗਰ ਮਦਰ ਟਰੇਸਾ ਦਾ ਪ੍ਰੋਗਰਾਮ ਕਰ ਰਹੇ ਹੋ ਤਾਂ ਕਿਉਂ ਨਹੀਂ ਭਾਈ ਕਨ੍ਹਈਆ ਜੀ ਦਾ ਦਿਵਸ ਜਿਹੜਾ ਜੋ ਸਤੰਬਰ ਦੇ ਵਿੱਚ ਆਉਂਦਾ ਹੈ, ਤੁਸੀਂ ਹਰ ਸਾਲ ਕਿਉਂ ਨਹੀਂ ਬੱਚਿਆਂ ਦੇ ਸਾਹਮਣੇ ਇੱਕ ਭਾਈ ਕਨ੍ਹਈਆ ਜੀ ਨੂੰ ਅਤੇ ਜਿਹੜੇ ਭਗਤ ਪੂਰਨ ਸਿੰਘ ਜੀ ਨੇ ਇਹਨਾਂ ਨੂੰ ਤੁਸੀਂ ਐਜ਼ ਏ ਰੋਲ ਮਾਡਲ ਸੇਵਾ ਦੇ ਰੂਪ ਦੇ ਵਿੱਚ ਸਮਾਜ ਦੀ ਸੇਵਾ ਕਰਨ ਵਾਸਤੇ ਜਿਹੜਾ ਹੈ ਕਿ ਇਹਨਾਂ ਦਾ ਰੋਲ ਕਿਉਂ ਨਹੀਂ ਸਾਹਮਣੇ ਪੇਸ਼ ਕੀਤਾ ਜਾਂਦਾ?
ਹੂੰ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਸਵਾਲ ਤੁਸੀਂ ਬਹੁਤ ਵੱਡੇ ਚੱਕੇ ਆ। ਇੱਕ ਪਾਸੇ ਤੇ ਮਾਨ ਸਰਕਾਰ ਦਾਅਵਾ ਕਰਦੀ ਹੈ ਕਿ ਕੋਈ ਵੀ ਦਸੰਬਰ ਦੇ ਮਹੀਨੇ ਦੇ ਵਿੱਚ ਖੁਸ਼ੀ ਦਾ ਸਮਾਗਮ ਨਹੀਂ ਰੱਖਿਆ ਜਾਣਾ ਚਾਹੀਦਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਮੰਨੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਤਰੀਕੇ ਦਾ ਸ਼ਹੀਦੀ ਦਿਹਾੜੇ ਮੌਕੇ ਇਹੋ ਜਿਹੇ ਖੁਸ਼ੀ ਦੇ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਜਾਣੀ, ਕੀ ਲੱਗਦਾ ਕਿ ਕੇਵਲ ਇਹ ਲੋਕਾਂ ਦੇ ਵਾਸਤੇ ਭਰਮਜਾਲ ਪੈਦਾ ਕੀਤਾ ਜਾ ਰਿਹਾ?
ਦੇਖੋ, ਇੱਥੋਂ ਬੜਾ ਸਪਸ਼ਟ ਹੁੰਦਾ ਪਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹਨਾਂ ਦਾ ਕਥਨੀ ਤੇ ਕਰਨੀ ਦੇ ਵਿੱਚ ਮੈਨੂੰ ਬਹੁਤ ਵੱਡਾ ਇੱਕ ਅੰਤਰ ਨਜ਼ਰ ਆ ਰਿਹਾ, ਬਹੁਤ ਵੱਡਾ ਅੰਤਰ ਨਜ਼ਰ ਆ ਰਿਹਾ ਹੈ ਕਿ ਇੱਕ ਪਾਸੇ ਤੱਕ ਕਿਹਾ ਦਾਅਵੇ ਤਾਂ ਕੀਤੇ ਜਾ ਰਹੇ ਨੇ, ਲੇਕਿਨ ਉਹਨਾਂ ਦੇ ਹੀ ਐਮ ਐਲ ਏ ਜਿਹੜੇ ਨੇ ਉਹ ਐਮ ਐਲ ਏ ਆਪਣੇ ਸਕੂਲਾਂ ਦੇ ਵਿੱਚ ਕੁਝ ਹੋਰ ਤਰੀਕੇ ਦੇ ਨਾਲ ਚੱਲ ਰਹੇ ਨੇ। ਮੈਂ ਇੱਕ ਛੋਟੀ ਜਿਹੀ ਗੱਲ ਇੱਥੇ ਐਡ ਕਰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਲੀ ਹੋਈ ਸੀਗੀ ਜਿੱਥੇ ਬੱਸ ਬੱਸ ਸਟੈਂਡ ਦਾ ਉਦਘਾਟਨ ਵੀ ਕੀਤਾ ਗਿਆ ਸੀਗਾ। ਚੀਫ ਖਾਲਸਾ ਦੀਵਾਨ ਦੀਆਂ ਨਵੀਆਂ ਨਕੋਰੀਆਂ ਬੱਸਾਂ ਜਿਹੜੀਆਂ ਸੀਗੀਆਂ ਉੱਥੇ ਲੈ ਕੇ ਗਏ ਉੱਥੇ ਰੈਲੀ ਵਾਸਤੇ। ਭਾਵ ਕਹਿਣ ਦਾ ਕਿ ਇੱਕ ਚੀਫ ਖਾਲਸਾ ਦੀਵਾਨ ਦਾ ਸਰਮਾਇਆ ਜਿਹੜਾ ਹੈ ਜੀ, ਜਾਇਦਾਦ ਜਿਹੜੀ ਹੈ ਬੱਚਿਆਂ ਦੇ ਫੰਡਾਂ ਤੋਂ ਤਿਆਰ ਕੀਤੀ ਗਈ ਹੈ, ਉਹ ਸਾਰਾ ਕੁਝ ਜਿਹੜਾ ਹੈ ਉਹ ਉੱਥੇ ਰੈਲੀ ਦੇ ਵਿੱਚ ਕੀਤਾ ਗਿਆ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ, ਭਗਵੰਤ ਮਾਨ ਦੀ ਸੋਚ ਜਿਹੜੀ ਹੈ, ਉਹ ਕਿਤੇ ਨਾ ਕਿਤੇ ਸਾਡੇ ਵਿੱਦਿਅਕ ਅਦਾਰਿਆਂ ਨੂੰ ਪ੍ਰਭਾਵਿਤ ਕਰ ਰਹੀ ਹੈ। ਔਰ ਇਸ ਗੱਲ ਦਾ ਬੜਾ ਇੱਕ ਗੰਭੀਰ ਮਸਲਾ ਹੈਗਾ ਜੋ ਕਿ ਮੈਂ ਸਮਝਦਾ ਕਿ ਬੜੀ ਸਿੱਖ ਪੰਥ ਨੂੰ ਬੜੀ ਚੇਤਨਤਾ ਦੇ ਨਾਲ, ਜਾਗਰਤੀ ਦੇ ਨਾਲ ਇਸ ਮਸਲੇ ਨੂੰ ਚੁੱਕਣਾ ਚਾਹੀਦਾ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਦੋਸ਼ ਵੀ ਮੈਂ ਲਗਾ ਰਿਹਾ ਔਰ ਮੇਰੇ ਕੋਲ ਇਸ ਬਾਰੇ ਸਾਰੇ ਸਬੂਤ ਨੇ। ਮਤਲਬ ਅਗਰ ਮੈਂ ਬੱਸਾਂ ਦੀ ਗੱਲ ਕਰ ਰਿਹਾ ਕਿ ਬੱਸਾਂ ਰੈਲੀ ਵਿੱਚ ਗਈਆਂ ਨੇ ਤਾਂ ਮੇਰੇ ਕੋਲ ਉਹਦੇ ਵੀ ਸਬੂਤ ਹੈਗੇ ਨੇ।
ਹੂੰ
ਜੇ ਮੈਂ ਤੁਹਾਨੂੰ ਕਹਿ ਰਿਹਾ ਭੰਗੜੇ ਪਾਏ ਗਏ ਨੇ ਤੇ ਮੇਰੇ ਕੋਲ ਉਸੇ ਵੀ ਸਬੂਤ ਹੈਗੇ ਨੇ। ਇਹ ਕਿਸੇ ਪ੍ਰਕਾਰ ਨਾਲ ਵੀ ਜਿਹੜੇ doctor Inderbir Singh Nijjar M L A ਨੇ ਆਮ ਆਦਮੀ ਪਾਰਟੀ ਦੇ, ਇਹਦਾ ਖੰਡਨ ਨਹੀਂ ਕਰ ਸਕਦੇ ਕਿਉਂਕਿ ਮੇਰੇ ਕੋਲ ਸਾਰੇ ਸਬੂਤ ਨੇ। ਉਹ ਮੈਂ ਬਗੈਰ ਸਬੂਤਾਂ ਦੇ ਕਦੇ ਵੀ ਕੋਈ ਗੱਲ ਐਸੀ ਨਹੀਂ ਕਰਦਾ ਕਿ ਜਿਹੜੀ ਕਿ ਜਿਹੜੀ ਇਹ ਗੱਲ ਨੂੰ ਕੋਈ ਇਤਰਾਜ਼ਯੋਗ ਹੋ ਸਕੇ, ਕੋਈ ਖੰਡਨ ਕਰ ਸਕੇ।
ਸੋ ਮੇਰੀ ਗੁਜ਼ਾਰਿਸ਼ ਇਹ ਹੋਈ ਹੈ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਬਈ ਮਾਤਮ ਬਿਗਲ ਵਜਾਏ ਜਾਣਗੇ, ਹੋਰ ਤੁਹਾਨੂੰ ਪਤਾ ਹੈਗਾ ਕਿ ਬਈ ਕਿ ਸਿੱਖ ਪੰਥ ਦੇ ਵਿੱਚ ਮਾਤਮ ਨਾਮ ਦੀ ਚੀਜ਼ ਜਿਹੜੀ ਹੈ ਨਾ, ਉਹ ਕਿਧਰੇ ਵੀ ਨਹੀਂ ਹੈਗੀ।
ਹੂੰ
ਚਾਹੇ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਈਏ।
ਹੂੰ
ਹੁਣ ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਚਮਕੌਰ ਦੀ ਗੜ੍ਹੀ ਵਿੱਚ ਜਿਸ ਵੇਲੇ ਕਿ ਸ਼ਹੀਦ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਜਿਸ ਵੇਲੇ ਜੰਗ ਦੇ ਮੈਦਾਨ ਵਿੱਚ ਜਾਂਦੇ ਨੇ, ਸ਼ਹੀਦੀਆਂ ਪਾਉਂਦੇ ਨੇ, ਤੇ ਸਰਬੰਸਦਾਨੀ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੈਕਾਰੇ ਛੱਡਦੇ ਨੇ। ਮਾਤਮ ਨਹੀਂ ਮਨਾਏ ਜਾਂਦੇ, ਸ਼ੁਕਰਾਨਾ ਕੀਤਾ ਜਾਂਦਾ, ਸ਼ਹਾਦਤ ਦੇ ਉੱਤੇ ਵੀ ਸ਼ੁਕਰਾਨਾ ਕਰਦੇ ਹਾਂ। ਸੋ ਇਹ ਇੱਕ ਨਵੀਂ ਪ੍ਰਥਾ, ਇੱਕ ਨਵਾਂ ਸਿਸਟਮ, ਇੱਕ ਨਵਾਂ ਕਨਸੈਪਟ ਸਾਡੀ ਫਿਲਾਸਫੀ ਦੇ ਉੱਤੇ ਇੱਕ ਅਟੈਕ ਹੋ ਰਿਹਾ। ਮੈਨੂੰ ਲੱਗਦਾ ਕਿ ਇਹ ਬੜਾ ਘਾਤਕ ਜਿਹੀ ਗੱਲ ਹੋ ਰਹੀ ਹੈ, ਔਰ ਜੋ ਕਿ ਮੈਂ ਸਮਝਦਾ ਕਿ ਉਹ ਸੋਚ ਜਿਹੜੀ ਹੈ ਕਿ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿਹੜੇ ਨੇ ਉਹ ਲੈ ਕਰਕੇ ਚੀਫ ਖਾਲਸਾ ਦੀਵਾਨ ਦੇ ਵਿੱਚ ਵਿਦਿਆਰਥੀ ਜਿਹੜੇ ਬਤਾਲੀ ਹਜ਼ਾਰ ਵਿਦਿਆਰਥੀ ਹੈ, ਸਿੱਖ ਵਿਦਿਆਰਥੀ, ਉਹਨਾਂ ਅੱਗੇ ਪਰੋਸ ਕੇ ਰੱਖ ਰਹੇ ਨੇ। ਮੈਂ ਫੇਰ ਇੱਕ ਗੱਲ ਬਾਰੇ ਕਹਿ ਰਿਹਾ ਕਿ ਮੈਂ ਮਦਰ ਟਰੇਸਾ ਦੇ ਉਲਟ ਨਹੀਂ ਹੈਗਾ, ਲੇਕਿਨ ਨਾਲ ਦੇ ਨਾਲ ਮੈਂ ਇਹ ਵੀ ਚਾਹਾਂਗਾ ਕਿ ਸਿੱਖ ਜਿਹੜੀ ਸ਼ਖਸੀਅਤਾਂ ਨੇ, ਜਿਵੇਂ ਕਿ ਮੈਂ ਦੱਸਿਆ, ਜ਼ਿਕਰ ਕੀਤਾ ਭਾਈ ਕਨ੍ਹਈਆ ਜੀ ਵਗੈਰਾ, ਇਹ ਚੀਜ਼ਾਂ ਜਿਹੜੀਆਂ ਨੇ ਪਰੋਸ ਕੇ ਸਾਹਮਣੇ ਰੱਖਣੀਆਂ ਚਾਹੀਦੀਆਂ ਨੇ, ਜੋ ਕਿ ਸਾਡੀ ਵਿਰਾਸਤ ਹੈ, ਜੋ ਕਿ ਸਾਡਾ ਜਿਹੜਾ ਇੱਕ ਇਤਿਹਾਸ ਹੈਗਾ।
ਜੀ
ਸੋ ਇੱਕ ਆਪਣੇ ਆਪ ਬੜੀ ਦੁਖਦਾਈ ਗੱਲਾਂ ਨੇ ਕਿ ਸਾਡੀ ਸੰਸਥਾ ਜਿਹੜੀ ਹੈ ਉਹ ਬਰਬਾਦ ਹੋ ਰਹੀ ਹੈ, ਇੱਕ ਉਹਦਾ ਸਿਆਸੀਕਰਨ ਹੋ ਚੁੱਕਿਆ ਹੈ, ਔਰ ਆਮ ਆਦਮੀ ਪਾਰਟੀ ਜਿਹੜੀ ਹੈ ਇਹਦੇ ਲਈ ਅਸੀਂ ਕਾਫੀ ਹੱਦ ਤੱਕ ਰਿਸਪੌਂਸੀਬਲ ਹੈਗੀ ਹੈ, ਇਹ ਮੈਂ ਕਹਿਣਾ ਚਾਹਾਂਗਾ।
ਜੀ ਹੂੰ ਜੀ, thank you ਜੀ ਤਾਂ ਜਾਣਕਾਰੀ ਦੇਣ ਵਾਸਤੇ ਜੀ।
Thank you very much ਜੀ, thank you, ਮਿਹਰਬਾਨੀ।